ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੀ ਹੈ ਪਿੰਨ ਦੋ ਪੁਆਇੰਟ ਜ਼ੀਰੋ? ਕਿਉਂ ਇੱਕ ਇਨਕਮ ਟੈਕਸ ਲਿਆ ਰਹਾ ਹੈ ਨਵਾਂ ਸਿਸਟਮ? ਕੀ ਮੌਜੂਦਾ ਪੈਨ ਧਾਰਕਾਂ ਨੂੰ ਬਣਾਉਣਾ ਪਵੇਗਾ ਨਵਾਂ ਕਾਰਡ? ਆਮਦਨ ਕਰ ਵਿਭਾਗ ਅਗਲੇ ਸਾਲ ਇੱਕ ਪੁਆਇੰਟ ਚਾਰ ਸੌ ਪੈਂਤੀ ਕਰੋੜ ਰੁਪਏ ਦਾ ਪੈਨ ਦੋ ਪੁਆਇੰਟ ਜ਼ੀਰੋ ਪ੍ਰੋਜੈਕਟ ਸ਼ੁਰੂ ਕਰਨ ਜਾ ਰਿਹਾ ਹੈ। ਇਸ ਲਈ I T company ਦੀ ਚੋਣ ਕੀਤੀ ਗਈ ਹੈ। ਇਹ ਕੰਪਨੀ ਇਸ ਪ੍ਰੋਜੈਕਟ ਨੂੰ ਡਿਜੀਟਲ ਕਰਨ, ਵਿਕਸਿਤ ਕਰਨ, ਲਾਗੂ ਕਰਨ ਅਤੇ ਰੱਖ ਰਖਾਅ ਦਾ ਕੰਮ ਕਰੇਗੀ। ਇਹ ਨਵਾਂ ਸਿਸਟਮ ਤੇ ਟੈਨ ਨਾਲ ਸੰਬੰਧਿਤ ਸਾਰੇ ਕੰਮ, ਜਿਵੇਂ ਕਿ ਨਵਾਂ ਪਿੰਨ ਪਿੰਨ ਬਣਾਉਣਾ, ਵੇਰਵੇ ਵੇਰਵੇ ਅਪਡੇਟ ਕਰਨਾ, ਆਧਾਰ ਪੈਨ ਲਿੰਕ ਕਰਨਾ, ਪੈਨ ਨੂੰ ਦੁਬਾਰਾ ਜਾਰੀ ਕਰਨਾ ਅਤੇ ਆਨਲਾਈਨ ਪਿੰਨ ਵੈਰੀਫਿਕੇਸ਼ਨ ਇੱਕ ਥਾਂ ਤੇ ਆਸਾਨ ਬਣਾ ਦੇਵੇਗਾ। ਇਸ ਦਾ ਉਦੇਸ਼ ਪੈਨ ਅਤੇ ਟੈਨ ਦਾ ਨਾਲ ਸੰਬੰਧਿਤ ਪ੍ਰਕਿਰਿਆਵਾਂ ਨੂੰ ਆਸਾਨ ਬਣਾਉਣਾ, ਸੇਵਾ ਵਿੱਚ ਸੁਧਾਰ ਕਰਨਾ ਅਤੇ ਸ਼ਿਕਾਇਤਾਂ ਦਾ ਜਲਦੀ ਹੱਲ ਕਰਨਾ ਹੈ। ਪੈਨ ਦੋ ਪੁਆਇੰਟ ਜ਼ੀਰੋ ਵਿੱਚ ਟੈਕਨੋਲੋਜੀ ਦੀ ਬਹੁਤ ਜ਼ਿਆਦਾ ਵਰਤੋਂ ਹੋਵੇਗੀ। ਕਾਗਜ਼ੀ ਕੰਮ ਖਤਮ ਕਾਗਜ਼ੀ ਕੰਮ ਖਤਮ ਹੋ ਜਾਵੇਗਾ। ਪੈਨ ਬਣਾਉਣਾ, ਅਪਡੇਟ ਕਰਨਾ ਜਾਂ ਠੀਕ ਕਰਨਾ ਮੁਫਤ ਹੋ ਜਾਵੇਗਾ ਅਤੇ ਈ ਪੈਨ ਸਿੱਧਾ ਰਜਿਸਟਰਡ ਈਮੇਲ ਤੇ ਭੇਜਿਆ ਜਾਵੇਗਾ। ਇਹ ਸਿਸਟਮ ਹਰ ਕੰਮ ਨੂੰ ਤੇਜ਼, ਆਸਾਨ ਅਤੇ ਪਾਰਦਰਸ਼ੀ ਬਣਾ ਦੇਵੇਗਾ। ਕੀ ਹੈ ਪੈਨ ਦੋ ਦੋ ਪੁਆਇੰਟ ਜ਼ੀਰੋ? ਪੱਚੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਆਰਥਿਕ ਮਾਮਲਿਆਂ ਬਾਰੇ ਕੈਬਨਿਟ ਕਮੇਟੀ ਨੇ ਇੱਕ ਪੁਆਇੰਟ ਚਾਰ ਸੌ ਪੈਂਤੀ ਕਰੋੜ ਰੁਪਏ ਦੇ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ। ਵਰਤਮਾਨ ਵਿੱਚ ਪੈਨ ਨਾਲ ਸੰਬੰਧਿਤ ਸੇਵਾਵਾਂ ਤਿੰਨ ਤਿੰਨ ਵੱਖ-ਵੱਖ ਪਲੇਟਫਾਰਮਾਂ ਤੇ ਉਪਲਬਧ ਹਨ, ਜਿਵੇਂ ਕਿ e filing portal portal app, go e gov portal. PAN ਦੋ ਪੁਆਇੰਟ ਜ਼ੀਰੋ ਰਾਹੀਂ ਇਹ ਸਾਰੀਆਂ ਸੇਵਾਵਾਂ ਇੱਕ ਸਿੰਗਲ ਪੋਰਟਲ ਤੇ ਆਉਣਗੀਆਂ ਅਤੇ ਉਪਭੋਗਤਾ ਨੂੰ ਸਾਰੀਆਂ ਸਹੂਲਤਾਂ ਇੱਕ ਥਾਂ ਤੇ ਮਿਲਣਗੀਆਂ। ਇਸ ਪ੍ਰਣਾਲੀ ਵਿੱਚ ਸਭ ਤੋਂ ਸਭ ਕੁਝ ਡਿਜੀਟਲ ਹੋਵੇਗਾ। ਪੈਨ ਕਾਰਡ ਬਣਾਉਣ ਤੋਂ ਲੈ ਕੇ ਇਸ ਵਿੱਚ ਬਦਲਾਅ ਕਰਨ ਤੱਕ ਸਾਰਾ ਕੰਮ ਆਨਲਾਈਨ ਮੁਫਤ ਹੋਵੇਗਾ। ਈ ਪੈਨ ਸਿੱਧਾ ਤੁਹਾਡੇ ਈਮੇਲ ਤੇ ਭੇਜਿਆ ਜਾਵੇਗਾ। ਇਸ ਨਾਲ ਸਮਾਂ ਅਤੇ ਮਿਹਨਤ ਦੋਵੇਂ ਬਚਣਗੇ। ਮੌਜੂਦਾ ਪੈਨ ਧਾਰਕਾਂ ਨੂੰ ਕੀ ਕਰਨਾ ਚਾਹੀਦਾ ਹੈ? ਪੈਨ ਇੱਕ ਦਸ ਅੰਕਾਂ ਵਾਲਾ ਅਲਫਾ ਸਮੀਖਿਆ ਸੰਖਿਆ ਸੰਖਿਆਤਮਕ ਨੰਬਰ ਹੈ। ਇਹ ਇਹ ਆਮਦਨ ਕਰ ਵਿਭਾਗ ਦੁਆਰਾ ਟੈਕਸ ਦਸਤਾਵਾਂ ਨੂੰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਟੈਨ ਵੀ ਦਸ ਅੰਕਾਂ ਵਾਲਾ ਨੰਬਰ ਹੈ, ਜੋ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ ਹੈ ਜੋ ਟੈਕਸ ਕੱਟਣ ਜਾਂ ਜਮ੍ਹਾਂ ਕਰਨ ਲਈ ਜ਼ਿੰਮੇਵਾਰ ਹੋਣਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।